ਜੀ?
ਭਾਅ ਇਹਦਾ ਰੱਖਿਆ ਆਪਣੇ 14,500 ਰੁਪਈਆ।
14,500 ਰੁਪਇਆ। ਫੋਨ ਨੰਬਰ ਆਪਣੇ ਕੋਲੇ ਹੋਰ ਵੀ ਹੁੰਦੀ ਇਹਨਾਂ ਤੋਂ ਇਲਾਵਾ ਕੱਟੀਆਂ?
ਹਾਂਜੀ, ਘਰੇ ਹੁੰਦੀਆਂ ਆਪਣੇ ਕੋਲ 35 ਤੋਂ 40 45 ਕੱਟੀਆਂ 50 ਤੱਕ।
ਠੀਕ। ਲੈ ਵੀ ਇੱਕ ਬਾਈ ਕੱਟੀਆਂ ਲੈ ਕੇ ਆਇਆ ਮੇਲੇ ਦੇ ਵਿੱਚ, ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਿਓ, ਡਿਟੇਲ ਪੁੱਛ ਲਾਂਗੇ ਆਪਾਂ ਇਹਨਾਂ ਦੀ। ਚਾਰ ਕੱਟੀਆਂ ਨੇ ਤੇ ਮੁੱਲ ਬਾੜੀ ਪੁੱਛ ਲਾਂਗੇ ਕੀ ਮੁੱਲ ਆ, ਕਿੰਨਾ ਕੁ ਮੁੱਲ ਕਰਦਾ। ਚਾਰ ਕੱਟੀਆਂ ਨੇ ਤੇ ਇੱਕ ਨੰਬਰ ਤੋਂ ਸਟਾਰਟ ਕਰਦੇ ਆਪਾਂ। ਪਹਿਲਾਂ ਇੱਕ ਨੰਬਰ ਵਾਲੀ ਕੱਟੀ ਕਿੰਨੇ ਟਾਈਮ ਦੀ ਹੋ ਗਈ ਜੀ ਇਹ?
ਹਾਂਜੀ,
ਕਿੰਨੇ ਟਾਈਮ ਦੀ ਹੋ ਗਈ ਇਹ?
ਇਹ 11 ਮਹੀਨਿਆਂ ਦੀ।
11 ਮਹੀਨਿਆਂ ਦੀ।
ਹਾਂਜੀ।
ਠੀਕ ਹੈ। ਤੇ ਚਾਰੋਂ ਹੀ ਥਣਾਂ ਕੋਈ ਫੋਟ ਛਾਂਗ ਤਾਂ ਨਹੀਂ?
ਨਾ ਜੀ ਨਾ।
ਠੀਕ ਆ। ਭਾਅ ਕੀ ਰੱਖਿਆ ਇਹਦਾ ਜਾਇਜ਼ ਜੀ?
ਭਾਅ ਇਹਦਾ ਰੱਖਿਆ ਆਪਣੇ 14,500 ਰੁਪਈਆ।
14,500 ਰੁਪਇਆ। ਫੋਨ ਨੰਬਰ ਬੋਲੋ ਪਹਿਲਾਂ ਆਪਣਾ ਇੱਕ।
98763 90717।
98763 90717।
90717।
ਇਹ
98763 90717।
ਠੀਕ ਆ ਜੀ, ਇਹ ਬਾਈ ਦਾ ਫੋਨ। ਆਪਣੇ ਕੋਲੇ ਹੋਰ ਵੀ ਹੁੰਦੀ ਇਹਨਾਂ ਤੋਂ ਇਲਾਵਾ ਕੱਟੀਆਂ?
ਹਾਂਜੀ, ਘਰੇ ਹੁੰਦੀਆਂ ਆਪਣੇ ਕੋਲ 35 ਤੋਂ 40 45 ਕੱਟੀਆਂ 50 ਤੱਕ।
ਠੀਕ ਆ। ਪਿੰਡ ਕਿਹੜਾ ਜੀ ਆਪਣਾ?
ਪਿੰਡ ਮਿੱਡਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਮਿੱਡਾ, ਮੁਕਤਸਰ ਜ਼ਿਲ੍ਹਾ।
ਹਾਂਜੀ।
ਠੀਕ ਆ। ਮਤਲਬ 30-40 ਕੱਟੀਆਂ ਹਰੇਕ ਟਾਈਮ ਹੀ ਹੁੰਦੀਆਂ ਘਰੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਜਿਹੋ ਜਿਹੀ ਮਰਜ਼ੀ ਲੈ ਲਓ।
ਹਾਂਜੀ ਹਾਂਜੀ।
ਠੀਕ ਆ। ਤੇ ਇਹ 2 ਨੰਬਰ ਵਾਲੀ ਕਿੰਨੇ ਟਾਈਮ ਦੀ ਆ?
ਇਹ ਸਾਲ ਦੀ ਜੀ।
ਇਹ ਸਾਲ ਦੀ ਹੋਊਗੀ। ਇਹਦਾ ਕੀ ਭਾਅ?
ਇਹਦਾ ਮੁੱਲ 15,000 ਰੁਪਏ ਕਰਦੇ।
ਇਹਦਾ 15,000। ਰੇਟ ਚੋਂ ਮਾਨਤਾਨ ਹੋ ਜੂ?
ਹਾਂਜੀ, ਮੌਕੇ ਤੇ ਹੋ ਜੂ ਮਾਨਤਾਨ।
ਠੀਕ ਆ। ਤੇ ਆਹ 3 ਨੰਬਰ ਵਾਲੀ ਲੈ ਵੀ ਕੱਟੀ, ਇਹ ਵੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਸਿੰਗ ਸੁੰਗ ਥੋੜ੍ਹਾ ਜਿਹਾ ਪਿੱਛੇ ਜ਼ਰੂਰ ਲੈ, ਕੁੰਡਾ ਕਰ ਲੈਣਾ, ਚੰਗੀ ਜਾਂਚ ਪੈਂਦੀ ਹੈ ਕੱਟੀ। ਤੇ ਇਹ ਕਿੰਨੇ ਟਾਈਮ ਦੀ ਹੈ ਜੀ?
ਇਹ ਵੀਰੇ ਆਪਣੇ ਹੋਊਗੀ 14 15 14 ਮਹੀਨਿਆਂ ਦੀ।
14 ਮਹੀਨਿਆਂ ਦੀ।
ਹਾਂਜੀ।
ਠੀਕ ਆ। ਇਹਦਾ ਭਾਅ?
ਇਹਦਾ ਭਾਅ ਆਪਾਂ ਕਰਦੇ ਹਾਂ 18,500 ਰੁਪਏ।
18.5।
ਹਾਂਜੀ ਹਾਂਜੀ ਹਾਂਜੀ।
ਮਾਨਤਾਨ ਇਹ 'ਚੋਂ ਵੀ ਹੋ ਜੂ? ਠੀਕ ਆ। ਅੱਗੇ 4 ਨੰਬਰ ਵਾਲੀ ਆ ਗਈ ਹੈ।
ਹਾਂਜੀ।
ਲੈ ਵੀ ਸਿੰਗਾਂ ਸੁੰਗੇ ਨੇ ਪੂਰਾ ਕੁੰਡਾ ਕਰਨਾ, ਕੱਟੀ ਸੁਨੱਖੀ ਆ ਪੂਰੀ। ਇਹਦੀ ਕਿੰਨੀ ਉਮਰ ਆ ਜੀ?
ਇਹਦੀ ਉਮਰ ਤਾਂ ਬਸ ਆਹੀ ਹੋ ਗਈ ਜਾਣੀ 12.5 ਮਹੀਨੇ।
12.5 ਮਹੀਨੇ। ਠੀਕ ਆ। ਤੇ ਥਣ ਥੁਣ ਚਾਰ ਹੀ ਆ, ਫੋਟ ਸੰਗ ਤਾਂ ਨਹੀਂ ਕੋਈ?
ਨਾ ਜੀ ਨਾ, ਵੇਖੋ ਜੀ।
ਠੀਕ ਆ ਬਈ। ਤੇ ਇਹਦਾ ਭਾਅ ਕੀ ਕਰਤਾ ਜੀ?
ਹਾਂਜੀ,
ਇਹਦਾ ਭਾਅ ਕੀ ਕਰਤਾ?
ਇਹਦਾ 14,000 ਰੁਪਏ ਮੰਗਦੇ ਆ।
14,000 ਰੁਪਿਆ।
ਹਾਂਜੀ ਹਾਂਜੀ ਹਾਂਜੀ।
14,000 ਚੋਂ ਮਾਨਤਾਨ ਨਹੀਂ ਇਹਦਾ ਵੀ ਹੋ ਜੂ। ਠੀਕ ਆ। ਲੈ ਵੀ ਕਰ ਲਿਓ ਸੰਪਰਕ ਬਾਈ ਨਾਲ। ਚਾਰ ਕੱਟੀਆਂ ਨੇ ਮੇਲੇ ਵਿੱਚ ਲੈ ਕੇ ਆਏ। ਬਾਕੀ ਇਹਨਾਂ ਤੋਂ ਇਲਾਵਾ ਵੀ ਘਰੇ ਵੀ ਬਾਈ ਕੋਲ 30-40 ਕੱਟੀਆਂ, 30-40 ਕੱਟੀਆਂ ਜਿਹੜੀਆਂ ਹਰੇਕ ਟਾਈਮ ਅਵੇਲੇਬਲ ਰਹਿੰਦੀਆਂ, ਤਾਂ ਬਣਾ ਲਿਓ ਸੰਪਰਕ ਜੇ ਕਿਸੇ ਭਰਾ ਨੂੰ ਕੱਟੀ ਦੀ ਜ਼ਰੂਰਤ ਹੁੰਦੀ ਆ। ਫੋਨ ਨੰਬਰ ਵੀਡੀਓ ਦੇ ਵਿੱਚ ਬਾਈ ਦਾ ਬੋਲੇ ਹੋਇਆ ਤੇ ਇਹਨਾਂ ਦੇ ਰੇਟ ਦੇ ਵਿੱਚੋਂ ਜਿਹੜਾ ਮਾਨਤਾਨ ਬਈ ਹੋ ਜਾਊਗਾ।